ਦੇਖੋ, ਇਹ ਟੋਟਲ ਭੰਡੀ ਪ੍ਰਚਾਰ ਹੈ। ਕੋਈ ਐਸੀ ਗੱਲ ਨਹੀਂ ਹੈ, ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਹੀ ਮੈਂ ਬੋਲ ਸਕਦਾ, ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ। ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ। ਗੁਰੂ ਸਾਹਿਬ ਦਾ ਜਿਹੜਾ ਫਲਸਫਾ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਉਹਦੇ ਤੇ ਮੈਂ ਚੱਲਦਾ। ਚਮਕੌਰ ਸਾਹਿਬ ਦੀ ਧਰਤੀ ਦਾ ਪੁੱਤਰ ਹੈ। ਇਸ ਕਰਕੇ ਜਿਹੜੀ ਇਹ ਭੰਡੀ ਪ੍ਰਚਾਰ ਹੈ, ਬਿਲਕੁਲ ਗਲਤ ਹੈ। ਨਾ ਕੋਈ ਖਬਰ, ਨਾ ਕੋਈ ਕੁਛ, ਨਾ ਕਿਸੇ ਦਾ ਬਿਆਨ, ਸਿਰਫ ਪਲਾਂਟ ਕਰਾ ਕੇ ਖਬਰਾਂ ਇਹ ਚਲਾਈਆਂ ਜਾ ਰਹੀਆਂ, ਇਹਦੇ 'ਚ ਕੋਈ ਅਸਲੀਅਤ ਨਹੀਂ ਹੈ। ਦੇਖੋ, ਇਹ ਟੋਟਲ ਭੰਡੀ ਪ੍ਰਚਾਰ ਹੈ। ਕੋਈ ਐਸੀ ਗੱਲ ਨਹੀਂ ਹੈ, ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਹੀ ਮੈਂ ਬੋਲ ਸਕਦਾ, ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ। ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ। ਗੁਰੂ ਸਾਹਿਬ ਦਾ ਜਿਹੜਾ ਫਲਸਫਾ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਉਹਦੇ ਤੇ ਮੈਂ ਚੱਲਦਾ। ਚਮਕੌਰ ਸਾਹਿਬ ਦੀ ਧਰਤੀ ਦਾ ਪੁੱਤਰ ਹੈ। ਇਸ ਕਰਕੇ ਜਿਹੜੀ ਇਹ ਭੰਡੀ ਪ੍ਰਚਾਰ ਹੈ, ਬਿਲਕੁਲ ਗਲਤ ਹੈ। ਨਾ ਕੋਈ ਖਬਰ, ਨਾ ਕੋਈ ਕੁਛ, ਨਾ ਕਿਸੇ ਦਾ ਬਿਆਨ, ਸਿਰਫ ਪਲਾਂਟ ਕਰਾ ਕੇ ਖਬਰਾਂ ਇਹ ਚਲਾਈਆਂ ਜਾ ਰਹੀਆਂ, ਇਹਦੇ 'ਚ ਕੋਈ ਅਸਲੀਅਤ ਨਹੀਂ ਹੈ। ਦੇਖੋ, ਇਹ ਟੋਟਲ ਭੰਡੀ ਪ੍ਰਚਾਰ ਹੈ। ਕੋਈ ਐਸੀ ਗੱਲ ਨਹੀਂ ਹੈ, ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਹੀ ਮੈਂ ਬੋਲ ਸਕਦਾ, ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ। ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ। ਗੁਰੂ ਸਾਹਿਬ ਦਾ ਜਿਹੜਾ ਫਲਸਫਾ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਉਹਦੇ ਤੇ ਮੈਂ ਚੱਲਦਾ। ਚਮਕੌਰ ਸਾਹਿਬ ਦੀ ਧਰਤੀ ਦਾ ਪੁੱਤਰ ਹੈ। ਇਸ ਕਰਕੇ ਜਿਹੜੀ ਇਹ ਭੰਡੀ ਪ੍ਰਚਾਰ ਹੈ, ਬਿਲਕੁਲ ਗਲਤ ਹੈ। ਨਾ ਕੋਈ ਖਬਰ, ਨਾ ਕੋਈ ਕੁਛ, ਨਾ ਕਿਸੇ ਦਾ ਬਿਆਨ, ਸਿਰਫ ਪਲਾਂਟ ਕਰਾ ਕੇ ਖਬਰਾਂ ਇਹ ਚਲਾਈਆਂ ਜਾ ਰਹੀਆਂ, ਇਹਦੇ 'ਚ ਕੋਈ ਅਸਲੀਅਤ ਨਹੀਂ ਹੈ। ਦੇਖੋ, ਇਹ ਟੋਟਲ ਭੰਡੀ ਪ੍ਰਚਾਰ ਹੈ। ਕੋਈ ਐਸੀ ਗੱਲ ਨਹੀਂ ਹੈ, ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਹੀ ਮੈਂ ਬੋਲ ਸਕਦਾ, ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ। ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ। ਗੁਰੂ ਸਾਹਿਬ ਦਾ ਜਿਹੜਾ ਫਲਸਫਾ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਉਹਦੇ ਤੇ ਮੈਂ ਚੱਲਦਾ। ਚਮਕੌਰ ਸਾਹਿਬ ਦੀ ਧਰਤੀ ਦਾ ਪੁੱਤਰ ਹੈ। ਇਸ ਕਰਕੇ ਜਿਹੜੀ ਇਹ ਭੰਡੀ ਪ੍ਰਚਾਰ ਹੈ, ਬਿਲਕੁਲ ਗਲਤ ਹੈ। ਨਾ ਕੋਈ ਖਬਰ, ਨਾ ਕੋਈ ਕੁਛ, ਨਾ ਕਿਸੇ ਦਾ ਬਿਆਨ, ਸਿਰਫ ਪਲਾਂਟ ਕਰਾ ਕੇ ਖਬਰਾਂ ਇਹ ਚਲਾਈਆਂ ਜਾ ਰਹੀਆਂ, ਇਹਦੇ 'ਚ ਕੋਈ ਅਸਲੀਅਤ ਨਹੀਂ ਹੈ। ਦੇਖੋ, ਇਹ ਟੋਟਲ ਭੰਡੀ ਪ੍ਰਚਾਰ ਹੈ। ਕੋਈ ਐਸੀ ਗੱਲ ਨਹੀਂ ਹੈ, ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਹੀ ਮੈਂ ਬੋਲ ਸਕਦਾ, ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ। ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ। ਗੁਰੂ ਸਾਹਿਬ ਦਾ ਜਿਹੜਾ ਫਲਸਫਾ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਉਹਦੇ ਤੇ ਮੈਂ ਚੱਲਦਾ। ਚਮਕੌਰ ਸਾਹਿਬ ਦੀ ਧਰਤੀ ਦਾ ਪੁੱਤਰ ਹੈ। ਇਸ ਕਰਕੇ ਜਿਹੜੀ ਇਹ ਭੰਡੀ ਪ੍ਰਚਾਰ ਹੈ, ਬਿਲਕੁਲ ਗਲਤ ਹੈ। ਨਾ ਕੋਈ ਖਬਰ, ਨਾ ਕੋਈ ਕੁਛ, ਨਾ ਕਿਸੇ ਦਾ ਬਿਆਨ, ਸਿਰਫ ਪਲਾਂਟ ਕਰਾ ਕੇ ਖਬਰਾਂ ਇਹ ਚਲਾਈਆਂ ਜਾ ਰਹੀਆਂ, ਇਹਦੇ 'ਚ ਕੋਈ ਅਸਲੀਅਤ ਨਹੀਂ ਹੈ। ਦੇਖੋ, ਇਹ ਟੋਟਲ ਭੰਡੀ ਪ੍ਰਚਾਰ ਹੈ। ਕੋਈ ਐਸੀ ਗੱਲ ਨਹੀਂ ਹੈ, ਕਿਤੇ ਵੀ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਹੀ ਮੈਂ ਬੋਲ ਸਕਦਾ, ਨਾ ਹੀ ਮੇਰੇ ਇਹ ਖੂਨ ਵਿੱਚ ਗੱਲ ਹੈ। ਮੈਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ।
ਗੁਰੂ ਸਾਹਿਬ ਦਾ ਜਿਹੜਾ ਫਲਸਫਾ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਉਹਦੇ ਤੇ ਮੈਂ ਚੱਲਦਾ। ਚਮਕੌਰ ਸਾਹਿਬ ਦੀ ਧਰਤੀ ਦਾ ਪੁੱਤਰ ਹੈ। ਇਸ ਕਰਕੇ ਜਿਹੜੀ ਇਹ ਭੰਡੀ ਪ੍ਰਚਾਰ ਹੈ, ਬਿਲਕੁਲ ਗਲਤ ਹੈ। ਨਾ ਕੋਈ ਖਬਰ, ਨਾ ਕੋਈ ਕੁਛ, ਨਾ ਕਿਸੇ ਦਾ ਬਿਆਨ, ਸਿਰਫ ਪਲਾਂਟ ਕਰਾ ਕੇ ਖਬਰਾਂ ਇਹ ਚਲਾਈਆਂ ਜਾ ਰਹੀਆਂ, ਇਹਦੇ 'ਚ ਕੋਈ ਅਸਲੀਅਤ ਨਹੀਂ ਹੈ।